ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਜਿਹੜੇ ਵੀਰ ਆਪਣੇ ਖਾਸ ਤੌਰ ਤੇ ਦੋਸਤੋ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਪੇਜ ਨੂੰ ਜਰੂਰ ਫੋਲੋ ਕਰ ਲਿਓ। ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕਾਫੀ ਵੀਡੀਓ ਜਿਹੜੀਆਂ ਆਪਾਂ ਇਸ ਘਰ ਤੋਂ ਬਣਾ ਕੇ ਜਿਹੜੀਆਂ ਅਪਲੋਡ ਕੀਤੀਆਂ ਆਪਣੇ ਚੈਨਲ ਦੇ ਉੱਪਰ। ਪਿੰਡ ਜਿੱਥੇ ਤੁਸੀਂ ਖਾਸ ਤੌਰ ਤੇ ਦੋਸਤੋ ਵਿਜ਼ਿਟ ਕਰਨੀ ਹੈਗੀ ਆ, ਦੁੱਗਲ ਵਾਲਾ ਪਿੰਡ ਆ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਸੋਨੂ ਦੇ ਕੋਲੇ ਆਏ ਆ। ਸੋਨੂ ਵੀਰ ਦੇ ਜਿਹੜੇ ਭਾਅ ਪੜਤੇ ਆ ਜਾਂ ਵਹਿੜਾਂ ਵੇਖੀਏ ਤੇ ਦੋਸਤੋ ਬਹੁਤੇ ਵੀਰਾਂ ਨੂੰ ਪਸੰਦ ਆਉਂਦੀਆਂ ਨੇ, ਭਾਅ ਪੜਤਾ ਵੀ ਚੰਗਾ ਹੁੰਦਾ। ਬਾਕੀ ਅੱਜ ਖਾਸ ਕੀ ਜਿਹੜਾ ਲੈ ਕੇ ਆਏ ਨੇ, ਉਹ ਆਪਾਂ ਪੂਰੀ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਜਾਣਾਂਗੇ ਵੀ ਅੱਜ ਕੀ ਰੇਟ ਭਾਅ ਪੜਤੇ ਤੇ ਪਸ਼ੂ ਆ, ਕਿੰਨਾ ਮਿਲਕ ਰਿਕਾਰਡ ਆ ਥੱਲੇ। ਠੀਕ ਆ, ਅੱਜ 11 ਮਾਰਚ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ 9:15 ਮਾਰਨਿੰਗ ਦਾ ਹੈਗਾ। ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਜਦੋਂ ਤੁਸੀਂ ਸੌਦਾ ਕਰਦੇ ਹੋ। ਬਹੁਤੇ ਵੀਰਾਂ ਦਾ ਕਹਿਣਾ ਹੁੰਦਾ ਵੀ ਇੱਕ ਜਿਹੜਾ ਟਾਈਮ ਜ਼ਰੂਰ ਨੋਟ ਕਰਾ ਦਿੱਤਾ ਜਾਵੇ। ਨਾਲ ਲੱਗਦੇ ਪਿੰਡ ਦੋਸਤੋ ਰਸੂਲਪੁਰ ਨਹਿਰਾਂ ਬਿਲਕੁਲ ਨਜ਼ਦੀਕ ਪਿੰਡ ਆ। ਠੀਕ ਆ, ਕੋਈ ਤਰਨਤਾਰਨ ਸਾਹਿਬ ਤੋਂ ਜਿਹੜੀ ਦੂਰੀ ਆ ਕੋਈ 8-7 ਕਿਲੋਮੀਟਰ ਦੀ ਹੈਗੀ ਆ ਇਸ ਪਿੰਡ ਦੀ। ਆਓ ਕਰਦੇ ਹਾਂ ਗੱਲਬਾਤ ਵੀਰ ਸੋਨੂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਵਹਿੜਾਂ ਦੀ। ਠੀਕ ਆ, ਖਾਸ ਤੌਰ ਤੇ ਦੋਸਤੋ ਵਹਿੜਾਂ ਦਾ ਕੰਮ ਆ, ਅੱਗੇ ਪਿੱਛੇ ਵਹਿੜਾਂ ਆਉਂਦੀਆਂ ਰਹਿੰਦੀਆਂ ਨੇ ਇਸ ਕਿੱਲੇ ਦੇ ਉੱਪਰ। ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਠੀਕ ਆ, ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਠੀਕ ਹੈ। ਸੋਨੂ ਬਾਈ, ਵਹਿੜਾਂ ਅੱਜ ਕਿੰਨੀਆਂ ਨੇ ਵਿਕਾਊ?
ਵਹਿੜਾਂ ਆਪਣੇ ਕੋਲ 4 ਨੇ ਤੇ 3 ਗੱਭਣਾਂ ਤੇ ਇੱਕ ਕੱਲ੍ਹ ਹੀ ਸੂਈ ਹੋਈ ਆ ਜੀ।
ਠੀਕ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੂਈਆਂ ਤਿੰਨ ਨੇ? ਦੋ ਸੂਈਆਂ?
ਹਾਂ, ਇਹ ਨਹੀਂ, ਇੱਕ ਸੂਈ ਆ, 3 ਗੱਭਣਾਂ ਨੇ।
ਤਿੰਨ ਗੱਭਣ ਨੇ। ਠੀਕ ਹੈ, ਚਾਰ ਵਹਿੜਾਂ ਨੇ ਟੋਟਲ।
ਹਾਂਜੀ, ਤਿਆਰ ਹੀ ਹੋਈ। ਹਾਂਜੀ ਹਾਂਜੀ।
ਤੇ ਆ ਜਾਓ ਪਹਿਲੇ ਨੰਬਰ ਤੋਂ ਇੱਧਰੋਂ ਸਟਾਰਟ ਕਰ ਲਈਏ ਜੀ।
ਹਾਂਜੀ, ਇੱਧਰੋਂ ਸਟਾਰਟ ਕਰ ਲਓ।
ਠੀਕ ਆ, ਜਿਹੜਾ ਖਾਸ ਤੌਰ ਤੇ ਪਸ਼ੂ ਜਿਹੜਾ ਦੋਸਤੋ ਤੁਹਾਨੂੰ ਪਸੰਦ ਆ ਜਾਊਗਾ, ਜਿਹੜੇ ਸੂਏ ਸਵਾਏ ਨੇ ਉਹਨਾਂ ਦੀ ਚੁਆਈ ਕਰਕੇ ਤਸੱਲੀ ਕਰ ਲਿਓ। ਜਿਹੜੇ ਅੱਗੇ ਸੂਣ ਦੇ ਵਿੱਚ ਰੈਡੀ ਆ, ਬਿਲਕੁਲ ਤਿਆਰੀ 'ਚ ਨੇ, ਉਹਨਾਂ ਦੀ ਟਿੱਪ ਕੇ ਚੌਂ ਥਣਾਂ ਦੀ ਪਾਸ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਸੋਨੂੰ ਭਾਈ, ਇਹ ਪਹਿਲੇ ਨੰਬਰ ਦੀ ਜਿਹੜੀ ਵਹਿੜ ਆ ਵੀਰ, ਕੀ ਡਿਟੇਲ ਇਹਦੀ?
ਹਾਂਜੀ, ਇਹ ਅਜੇ ਇਹਦਾ ਹਫਤਾ ਇੱਕ ਬਾਕੀ ਆ ਤੇ ਦੂਜੇ ਸੂਏ ਨੇ ਸੂਣਾ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਆ ਪੂਰੀ ਸੀਲ ਠੰਡੀ, ਕੋਈ ਗੱਲ ਨਹੀਂ ਹੈਗੀ ਕਿਸ ਤਰ੍ਹਾਂ ਦੀ ਵੀ।
ਠੀਕ ਹੈ, ਦੂਜਾ ਸੂਆ ਸੂਣਾ ਹਨਾ, ਹਫਤਾ ਲੈ ਜੂ ਅਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਹਫਤਾ ਲੈ ਜੂਗਾ, ਵੇਖੋ ਆ ਢਿੱਲਾਂ ਢੁੱਲਾਂ ਪੂਰੀਆਂ ਜੇ।
ਠੀਕ ਹੈ ਜੀ। ਠੀਕ ਹੈ।
ਹਾਂਜੀ
ਬਾਕੀ ਢਿੱਲਾਂ ਢੁੱਲਾਂ ਦੇ ਵਿੱਚ ਹਜੇ ਦੋਸਤੋ ਪੂਰੇ ਲੜ ਲੁੜ ਤੁਸੀਂ ਵੇਖ ਸਕਦੇ ਹੋ, ਪੂਰਾ ਖਚਾ ਹੈਗਾ ਬੈਕ ਸਾਈਡ ਨੂੰ।
ਹਾਂਜੀ ਹਾਂਜੀ।
ਠੀਕ ਆ, ਤੇ ਵਹਿੜ ਜਿਹੜੀ ਆ ਦੂਜਾ ਸੂਆ ਸੂਣੀ ਹੈ। ਠੀਕ ਆ, ਪੂਰੀ ਖਬਰਦਾਰ ਹੋ ਗਈ ਆ, ਤਕਰੀਬਨ ਤਿਆਰੀ ਦੇ ਵਿੱਚ ਜੁਟ ਗਈ ਆ। ਇਹਨੂੰ ਸੋਨੂੰ ਬਾਈ ਖੋਲ੍ਹ ਕੇ ਦਿਖਾਈਏ ਵੀਰਾਂ ਨੂੰ। ਤੇ ਤਕਰੀਬਨ ਸੋਨੂੰ ਵੀਰ ਮਿਲਕਿੰਗ ਦੀ ਗੱਲ ਕਰੀਏ ਤੇ ਕਿੰਨਾ ਕੁ ਪਾਉਣ ਦੀ ਸੰਭਾਵਨਾ ਇਸ ਵਹਿੜ ਦੀ?
ਮਿਲਕਿੰਗ ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ, 15-16 ਲੀਟਰ ਤੇ ਆਰਾਮ ਨਾਲ ਕਰਨਾ ਚਾਹੀਦਾ ਇਹਨੂੰ।
ਜਿੱਡੀ ਕੁ ਵਹਿੜ ਆ, ਜਿਹੋ ਜਿਹਾ ਥਣ ਭਾਂਡਾ ਹੈਗਾ, 15 ਲੀਟਰ ਦੀ ਕਪੈਸਿਟੀ ਤਾਂ ਚਲੋ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ,
ਫੇਸ ਕੁਆਲਿਟੀ।
ਆਹ ਦੇਖੋ ਜੀ, ਆਹ ਫੇਸ ਤੋਂ ਜੀ ਦਿਖਾਈ ਦਿੰਦੀ ਹੈ ਇਸ ਤਰ੍ਹਾਂ ਦੀ, ਠੀਕ ਆ। ਤੇ ਛੋਟਾ ਜਿਹਾ ਕੰਨ ਆ, ਬਿਲਕੁਲ ਜਿਹੜੀ HF ਦੇ ਕ੍ਰੋਸ ਅੰਗ ਦੇ ਵਿੱਚ ਆਪਾਂ ਕਹਿ ਸਕਦੇ ਹਾਂ, HF cross ਅੰਗ ਦੇ ਵਿੱਚ ਜਿਹੜੀ ਇਹ ਵਹਿੜ ਆ, ਠੀਕ ਆ।
ਚੱਬੋ ਬੜੀ ਭੀੜ ਬਣਾਈ।
ਹਾਂ, ਆਹ ਕਰੋ ਚੈੱਕ ਜੀ, ਠੀਕ ਆ। ਬਾਕੀ ਥਣ ਲੇਵਾ ਜਿਹੜਾ ਦੋਸਤੋ ਬਿਲਕੁਲ ਪੱਧਰ ਤੇ ਚੌਰਸ ਥਣ ਲੇਵਾ, ਲੇਵਾ ਜਿਹੜਾ ਚੌਰਸ ਹੈਗਾ, ਠੀਕ ਆ। ਤੇ ਬਿਲਕੁਲ ਫਿਕਸ ਆਰਡਰ ਦੀ ਹੈਗੀ ਆ, ਕਿਸੇ ਤਰ੍ਹਾਂ ਦੀ ਕੋਈ ਭਲ ਨਹੀਂ ਹੈਗੀ ਜਾਂ ਕੋਈ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਠੀਕ ਆ। ਫਿਕਸ ਆਰਡਰ ਦੇ ਵਿੱਚ ਜਿਹੜੀ ਵਹਿੜ ਆ ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਅਗਲੇ ਤੇ ਮਗਰਲੇ ਜਿਹੜਾ ਥਣਾਂ ਦਾ ਜਿਹੜਾ ਦੋਸਤੋ ਗੈਪ ਆ ਉਹ ਵੀ ਚੰਗਾ, ਬਾਕੀ ਥਣ ਸਾਈਜ਼ ਜਿਹੜਾ ਉਹ ਚੰਗਾ ਹੈਗਾ, ਠੀਕ ਹੈ। ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਥਣਾਂ ਨੂੰ ਜ਼ਰੂਰ ਇੱਕ ਵਾਰੀ ਦੇਖ ਲਓ, ਠੀਕ ਆ। ਬਿਲਕੁਲ ਨਜ਼ਦੀਕੀ ਦੇ ਨਾਲ ਦੇਖ ਲਓ ਜੀ, ਠੀਕ ਆ। ਸਾਈਜ਼ ਸੂਈਜ਼ ਜਿਹੜਾ ਬਿਲਕੁਲ ਵਧੀਆ। ਤੇ ਸੋਨੂੰ ਵੀਰ ਕੀ ਲੈ ਦੇ ਮੁੱਲ, ਕਿੰਨੀ ਡਿਮਾਂਡ ਆ?
ਮੁੱਲ ਇਹਦਾ ਭਾਵੇਂ ਆਪਾਂ 40 ਕਰ ਲਈਏ, ਲਾਸਟ ਆਪਾਂ 36,000 ਦੀ ਗਾਈ ਦੇ ਦਾਂਗੇ।
ਹਾਂਜੀ, 36 ਦੀ।
ਹਾਂਜੀ, 36 ਦੀ।
ਠੀਕ ਆ, 36,000 ਦੀ ਜਿਹੜੀ ਦੋਸਤੋ ਇਹ ਵੈੜ ਹੋ ਜਾਊਗੀ।
ਹਾਂਜੀ
ਥੋੜ੍ਹਾ ਜਿਹਾ ਅੱਗੇ ਗਰਮੀ ਦੇ ਸੀਜ਼ਨ ਦਾ ਵੀ ਥੋੜ੍ਹਾ ਜਿਹਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ ਤਕਰੀਬਨ ਵਹਿੜਾਂ ਦਾ ਵੀ। ਨਾਰਮਲੀ ਇੱਕ ਤੇਜ਼ੀ ਵੀ ਬਹੁਤ ਜ਼ਿਆਦਾ ਰਹੀ ਆ ਆਉਣ ਵਾਲੇ ਪਹਿਲਾਂ ਵਾਲੇ ਸਮੇਂ ਦੇ ਵਿੱਚ, ਕੋਈ 45, 48, 46 ਹਜ਼ਾਰ ਵੀ ਇਹੋ ਜਿਹੀ ਦਾ ਵਹਿੜ ਦਾ ਮੁੱਲ ਰਿਹਾ। ਹੁਣ ਕਿਤੇ ਨਾ ਕਿਤੇ ਜਿਹੜਾ ਲੈਵਲ ਥੋੜ੍ਹਾ ਡਾਊਨ ਹੁੰਦਾ ਕਿਉਂਕਿ ਗਰਮੀ ਦਾ ਜਿਹੜਾ ਸੀਜ਼ਨ ਆ। ਬਾਕੀ ਕ੍ਰੋਸ ਅੰਗ ਦੇ ਵਿੱਚ ਆ, ਕਿਸੇ ਤਰ੍ਹਾਂ ਦਾ ਵੀ ਜਿਵੇਂ ਧੁੱਪੇ ਛਾਂ ਦੀ ਚਾਹੇ ਬਾਹਲਾ ਘਰਕਣ ਦੀ ਕਿਤੇ ਵੀ ਉਵੇਂ ਦੀ ਸਮੱਸਿਆ ਨਹੀਂ ਆਉਂਦੀ ਕ੍ਰੋਸ ਅੰਗ ਦੇ ਵਿੱਚ। ਜ਼ਿਆਦਾ ਪਿਓਰਿਟੀ ਵਿੱਚ ਵਹਿੜਾਂ ਨੂੰ ਕਿਤੇ ਨਾ ਕਿਤੇ ਮੁਸ਼ਕਲ ਆਉਂਦੀ ਹੈ। ਕ੍ਰੋਸ ਅੰਗ ਦੀਆਂ ਜਿਹੜੀਆਂ ਵਹਿੜਾਂ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਗਰਮੀ ਮਹਿਸੂਸ ਹੋਣ ਦਾ ਕੋਈ ਜ਼ਿਆਦਾ ਗੱਲਬਾਤ ਨਹੀਂ ਹੁੰਦੀ ਗੀ। ਇਸ ਤੋਂ ਬਾਅਦ ਅਗਲੀ ਵਹਿੜ ਵੀਰੇ ਸਾਹੀਵਾਲ ਦੇ ਵਿੱਚ ਆ ਗਈ, ਸਾਹੀਵਾਲ ਅੰਗ ਦੇ ਵਿੱਚ ਹਨਾ।
ਹਾਂਜੀ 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 ਹਾਂਜੀ, ਪੂਰੀ ਸੀਲ ਸਾਊ, ਕੋਈ ਗੱਲ ਹੀ ਨਹੀਂ ਕਿਸ ਤਰ੍ਹਾਂ ਦੀ। ਇਹਦੇ 'ਚ 4-5 ਦਿਨ ਖੜਦੀ ਜੇ।
4-5 ਦਿਨ ਸਮਾਂ ਲੈ ਜੂਗੀ, ਠੀਕ ਹੈ।
ਹਾਂਜੀ ਹਾਂਜੀ,
4 ਤੋਂ 5 ਦਿਨ ਸਮਾਂ ਲੈ ਜੂ। ਤੇ ਸੂਆ ਦੂਜਾ ਸੂਣਾ ਜੀ, ਠੀਕ ਹੈ।
ਸੁਬਾ ਦੂਜੇ ਸੂਆ ਸੂਣਾ।
ਮੋਟਾ ਗੁੱਲ ਥਣ ਆ ਤੇ ਸੂਆ ਦੂਜਾ ਆ, ਕਰੋ ਚੈੱਕ ਜੀ।
ਕੋਈ ਸੀਲ ਸਾਊ ਕਿਸ ਤਰ੍ਹਾਂ ਦੀ ਆ, ਢਿੱਲਾ ਜੇ ਭਰ ਜਾਣਾ ਪੂਰਾ ਚੱਡਾ ਜੀ।
ਹਾਂ, ਕਈ ਵਹਿੜਾਂ ਫਿਰ ਬੜਾ ਬੁੜਕ ਬੜਕਦੀਆਂ ਵੀਰ ਜੀ ਹਨਾ, ਵੀ ਪਰੇਸ਼ਾਨ ਵੀ ਕਰਦੀਆਂ ਨੇ, ਪਰ ਇਹ
ਹਾਂਜੀ ਹਾਂਜੀ, ਸਾਹੀਵਾਲ ਨੂੰ ਆਖ ਦਿੰਦੇ ਗਰਮ ਹੁੰਦੀ ਹੈ ਜ਼ਿਆਦਾਤਰ।
ਗਰਮ ਹੁੰਦੀ ਆ।
ਹਾਂ, ਪਰ ਇਹਨੂੰ ਨਹੀਂ ਕੋਈ ਪਰਵਾਹ ਹੀ ਨਹੀਂ, ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂ, ਵੀ ਕੋਈ ਜਿਵੇਂ ਮਰਜ਼ੀ ਹੱਥ ਹੁੱਥ ਆਪਾਂ ਲਾਈ ਜਾਂਦੇ ਆ, ਵੀ ਕਿਸੇ ਤਰ੍ਹਾਂ ਕੋਈ ਪੈਰ ਨਹੀਂ ਪੁੱਟਣ ਡਈਗੀ।
ਹਾਂ, ਨਾ ਨਾ, ਕੋਈ ਗੱਲ ਹੀ ਨਹੀਂ।
ਤੇ ਸੂਆ ਦੂਜਾ ਸੂਣ ਜਾ ਰਹੀ ਨਾ ਜੀ, 5 ਕੁ ਦਿਨ ਲੈ ਜੂਗੀ ਸਮਾਂ, ਠੀਕ ਆ।
ਦੂਜਾ ਸੂਆ ਸੂਣਾ। ਹਾਂਜੀ ਹਾਂਜੀ ਹਾਂਜੀ
ਤੇ ਤਕਰੀਬਨ ਲੜ ਲੁੜ ਮਾੜਾ ਵਿਖਾਓ ਵੀਰ, ਢਿੱਲ ਢੁੱਲ ਹੈਗੀ ਹੈ ਜੀ,
ਹਾਂਜੀ ਹਾਂਜੀ, ਆਹ ਢਿੱਲਾ ਜੀ ਵਾਧੂ।
ਠੀਕ ਆ। ਆਹ ਬੈਕ ਸਾਈਡ ਤੋਂ ਥਣ ਦੇਖ ਲਓ ਜੀ। ਸੋਨੂੰ ਵੀਰ ਖੁੱਲ ਕੇ ਇਹਨੂੰ ਦਿਖਾਈਏ, ਠੀਕ ਆ।
ਹਾਂਜੀ,
ਆ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ ਸਾਹੀਵਾਲ, ਨਾਰਮਲ ਹੈ, ਠੀਕ ਆ।
ਆਹ ਹਾਈਟ ਵੇਖ ਲਓ, ਕਈ ਵੀਰ ਹਾਈਟ ਕਹਿ ਦਿੰਦੇ ਆ, ਵੇਖ ਲਓ ਜੀ ਹਾਈਟ, ਮੇਰਾ 6 ਫੁੱਟ ਦੇ ਕਰੀਬ ਆ ਕੱਦ।
ਹਾਂਜੀ ਬਿਲਕੁਲ ਜੀ।
ਹਾਂਜੀ, ਕਈ ਹਾਈਟ ਤੋਂ ਕਹਿ ਦਿੰਦੇ ਹਾਈਟ ਕਿੰਨੀ ਹੋਏਗੀ।
ਤੇ ਹਾਂ, ਹਾਈਟ ਪੂਰੀ ਹੈਗੀ ਵੈੜ ਦੀ, ਕੱਦ ਪੂਰਾ ਹੈਗਾ।
ਹਾਂਜੀ
ਨਾਰਮਲ ਜੇਕਰ ਆਪਾਂ ਪਿਓਰਟੀ ਬਾਹਲੀ ਪਿਓਰ ਵੈੜ ਦੀ ਗੱਲ ਕਰੀਏ ਸਾਹੀਵਾਲ ਦੇ ਵਿੱਚ, ਕਿਤੇ ਨਾ ਕਿਤੇ ਉਹਨਾਂ ਦੇ ਕੱਦ ਵੀ ਮੇਲ ਖਾਂਦੇ ਆ ਇਸ ਵੈੜ ਦੇ ਨਾਲ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ।
ਆਹ ਦੇਖੋ ਜੀ। ਠੀਕ ਹੈ ਜੀ। ਠੀਕ ਆ, ਗੈਪ ਜਿਹੜਾ ਦੋਸਤੋ ਵਿੱਚ ਵਿੱਥਾਂ ਵਿਰਲਾਂ ਪੂਰੀਆਂ ਨੇ ਥਣਾਂ ਦੇ ਵਿੱਚ। ਤੇ ਠੀਕ ਆ, ਥਣ ਥੁਣ ਵੀ ਜਿਹੜਾ ਪੂਰੀ ਸਫਾਈ ਦੇ ਵਿੱਚ ਥਣ ਆ, ਠੀਕ ਆ, ਲੇਵਾ ਵੀ ਪੂਰਾ ਸਫਾਈ ਦੇ ਵਿੱਚ ਆ।
ਹਾਂਜੀ।
ਤੇ ਸੋਨੂੰ ਵੀਰ, ਇਹਦਾ ਮੁੱਲ ਕੀ ਆ, ਡਿਮਾਂਡ ਕਿੰਨੀ ਅੱਜ?
ਮੁੱਲ ਇਹਦਾ ਆਪਾਂ ਭਾਵੇਂ 65 ਕਰ ਲਈਏ, 60,000 ਚੋਂ 1000 ਰੁਪਈਆ ਛੋਟ ਕਰਾਂਗੇ ਆਪਾਂ।
ਹਾਂਜੀ।
ਹਾਂਜੀ ਹਾਂਜੀ।
60,000 ਦੇ ਵਿੱਚੋਂ ਜੀ।
ਤੇ ਜਿਹੜਾ ਕੋਈ 52 55 ਕਿਸੇ ਨੇ ਵੀਰ ਨੇ ਲਾਉਣਾ, ਫੋਨ ਭਾਵੇਂ ਨਾ ਹੀ ਕਰੇ, ਕਿਉਂਕਿ ਆਪ ਨੂੰ ਖੁਦ ਨੂੰ ਮਹਿੰਗੀ ਆਈ ਹੈ ਗਾਈ।
ਠੀਕ ਹੈ। ਹਾਂ ਹਾਂ।
ਹਾਂ, ਪੂਰੀ ਸੀਲ ਸਾਊ ਕਰਕੇ ਬਸ ਆਹ ਚੀਜ਼ ਵੇਖ ਕੇ ਆਪਾਂ ਲੈ ਕੇ ਆਏ ਆ, ਨਹੀਂ ਤੇ ਆਖ ਦਿੰਦੇ ਬਾਹਲੇ ਵੀਰ ਸਾਹੀਵਾਲ ਗਰਮ ਹੁੰਦੀ ਆ।
ਹੂੰ ਹੂੰ।
ਹਾਂਜੀ।
ਲਓ ਵੀ ਦੋਸਤੋ, ਕਿਤੇ ਨਾ ਕਿਤੇ ਜਦੋਂ ਪਸ਼ੂ ਉੱਚਾ ਮਿਲਦਾ ਨਾ, ਜਿਹੜੇ ਵਪਾਰੀ ਵੀਰ ਖਰੀਦਦੇ ਆ, ਉਹ ਕਈ ਨਾ ਪਸ਼ੂ ਉੱਚਾ ਮਿਲਦਾ ਥੋੜ੍ਹਾ ਜਿਹਾ ਅੱਗੋਂ ਟਿਕਾਣਿਆਂ ਤੋਂ, ਇਸ ਕਰਕੇ ਰੇਟ ਥੋੜ੍ਹਾ ਜਿਹਾ ਮਹਿਸੂਸ ਹੋ ਸਕਦਾ। ਬਾਕੀ 55,000 ਦੀ।
ਬਾਕੀ ਮੱਝਾਂ ਨਾਲੋਂ ਤੇ ਕਿਤੇ ਸਹੀ 20 ਲੀਟਰ ਆਰਾਮ ਨਾਲ 20 ਤੋਂ ਪਲੱਸ ਹੀ ਕਰੂਗੀ ਦੁੱਧ, ਕੋਈ ਚੱਕਰ ਹੀ ਨਹੀਂ। ਮੱਝਾਂ ਵਾਲੀ ਫੈਟ ਆਉਣੀ ਇਹਦੀ।
ਬਿਲਕੁਲ।
ਸੀਲ ਸਾਊ ਪੂਰੀ ਹੈ, ਕੋਈ ਚੱਕਰ ਹੀ ਨਹੀਂ ਕਿਸੇ ਤਰ੍ਹਾਂ ਦਾ ਵੀ ਹੈਗਾ।
ਠੀਕ ਹੈ ਜੀ, ਜਿਵੇਂ ਮਰਜ਼ੀ ਹੱਥ ਲਗਾਈ ਜਾਓ।
ਹਾਂਜੀ।
ਤੇ 60,000 ਕਿਹਾ ਜੀ?
ਹਾਂਜੀ, 60,000 ਚੋਂ 1000 ਛੋਟ ਕਰ ਦਾਂਗੇ। ਹਾਂਜੀ ਹਾਂਜੀ ਹਾਂਜੀ
ਹਜ਼ਾਰ 59 ਦੀ ਹੁੰਦੀ ਹੈ ਨਾ, ਇੱਕ ਘੱਟ 60 ਦੀ ਜਿਹੜੀ ਦੋਸਤੋ ਇਹ ਵੈੜ ਹੋਣੀ ਆ। ਤੇ ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਜਿਹੜੇ ਵੀਰ ਨੇ ਖਾਸ ਤੌਰ ਤੇ ਖਰੀਦਣੀ ਆ ਵੈੜ, ਇੰਨੇ ਪੈਸੇ ਲਾਉਣੇ ਆ। ਸਫਾਈ ਪੂਰੀ ਆ ਵੈੜ ਦੀ, ਪੂਰੀ ਆ, ਸੀਲ ਸਾਊ ਵੀ ਪੂਰੀ ਆ, ਸੀਲ ਸਲੱਗ ਇੰਨੀ ਕੁ ਜ਼ਿਆਦਾ ਆ ਵੀ ਤੁਹਾਨੂੰ ਜਿੰਨੀ ਵਾਰੀ ਵੀ ਕਹਿ ਲਓ ਵੀ ਉਨੀ ਵਾਰੀ ਹੱਥ ਲਗਾ ਕੇ ਥੱਲਿਓਂ ਦਿਖਾਤਾ, ਜਿਵੇਂ ਮਰਜ਼ੀ ਬੱਚਾ ਥੱਲਿਓਂ ਲੰਘੀ ਜਾਵੇ ਵੀ ਇਹ ਨਹੀਂ ਵੀ ਪੈਰ ਪੁੱਟਦੀ। ਠੀਕ ਆ, ਇਸ ਤੋਂ ਬਾਅਦ ਅਗਲੀ ਵੈੜ ਦਿਖਾਉਣੇ ਆ। ਇਹ ਸੂਈ ਹੈ ਬਈ ਇਹ ਵੀ?
ਹਾਂਜੀ, ਕੱਲ੍ਹ ਹੀ ਸੂਈ ਹੈ ਜੀ।
ਇਹ ਸੂਈ ਆ।
ਹਾਂਜੀ।
ਠੀਕ ਆ, ਕਰੋਸ ਅੰਗ ਦੇ ਵਿੱਚ ਆ ਦੋਸਤੋ। ਠੀਕ ਆ, ਕਿਤੇ ਨਾ ਕਿਤੇ ਜਿਹੜਾ ਵੀ ਸਾਹੀਵਾਲ ਦਾ ਕਰੋਸ ਆ।
ਤਾਂ ਕਰਕੇ ਨਵਾਈ ਨੂਈ ਨਹੀਂ ਆ, ਬਾਕੀ ਉਹਨਾਂ ਨੂੰ ਨਵਾਇਆ ਬਾਕੀਆਂ ਨੂੰ, ਤੇ ਤਾਂ ਕਰਕੇ ਸੂਈ ਸੂਣ ਦਾ ਕਰਕੇ।
ਠੀਕ ਆ। ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਤੀਜੇ ਸੂਏ ਸੂਈ ਹੈ ਜੀ।
ਤੀਜਣ ਜਿਹੜੀ ਦੋਸਤੋ ਇਹ ਵੈੜ ਸੂਈ ਆ, ਥਰਡ ਟਾਈਮਰ ਵੈੜ ਸੂਈ ਆ।
ਹਾਂਜੀ ਹਾਂਜੀ।
ਬੱਚਾ ਨੀਚੇ ਕੀ ਆ ਗਿਆ ਵੀਰ?
ਬੱਚਾ ਇਹਦੇ ਮੇਲ ਕਾਫ ਆ।
ਮੇਲ ਕਾਫ ਆ।
ਹਾਂਜੀ।
ਠੀਕ ਆ, ਮਗਰ ਆਹ ਬੱਚਾ?
ਹਾਂ, ਬੱਚਾ ਵੀ
ਬੱਚਾ ਕੱਲ੍ਹ ਹੀ ਸੂਈ ਨਾ?
ਹਾਂਜੀ, ਕੱਲ੍ਹ ਸੂਈ ਆ।
ਕੱਲ੍ਹ ਹੀ ਸੂਈ ਹੈ ਦੋਸਤੋ। ਸਾਹੀਵਾਲ ਦੇ ਵਿੱਚ ਜਿਹੜਾ ਮੇਲ ਕਾਫ ਆ, ਠੀਕ ਹੈ, ਨਾੜੂ ਬੱਚੇ ਦੇ ਨਾਲ ਆ, ਬੇਸ਼ੱਕ ਤੁਸੀਂ ਵੇਖ ਸਕਦੇ ਹੋ। ਆ ਜਾਓ ਜੀ। ਤੇ ਬੌਲੇ ਦੇ ਵਿੱਚ ਫਿਰ ਚੋਇਆ ਇੱਕ ਦੋ ਡੰਗ ਜੀ?
ਹਾਂਜੀ ਹਾਂਜੀ, ਇਹ ਨਾ 7 ਕੁ ਲੀਟਰ, 6-7 ਲੀਟਰ ਹੀ ਆ। ਉਸ ਤਰ੍ਹਾਂ ਇੰਨਾ ਕਿ 12-13 ਲੀਟਰ ਇਹਨੂੰ ਆਰਾਮ ਨਾਲ ਕਰਨਾ ਚਾਹੀਦਾ।
ਠੀਕ ਹੈ।
ਥਣ ਥੁਣ ਚੰਗਾ ਲੱਗਾ ਵਾ, ਸੀਲ ਸਾਊ ਪੂਰੀ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਹੀ ਨਹੀਂ ਹੈਗਾ। ਵੰਗਾ ਪਾਉਣ ਦੀ ਵੀ ਲੋੜ ਨਹੀਂ ਇਹਨੂੰ, ਜਿੱਦਾਂ ਇਸ ਤਰ੍ਹਾਂ ਹੀ ਚੋਲੋ ਭਾਵੇਂ।
ਠੀਕ ਆ, ਬਾਕੀ ਬਰਾਬਰੂ ਪੂਰਾ ਥਣਾਂ ਦਾ ਜੀ?
ਪੂਰਾ ਪੂਰਾ, ਕਿਸੇ ਗੱਲ ਦੀ ਵੀ ਕੋਈ ਗੱਲ ਨਹੀਂ ਹੈਗੀ, ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ।
ਠੀਕ ਆ, ਦਿਖਾਈਏ ਜੀ।
ਹਾਂਜੀ।
ਤੀਜਾ ਸੂਆ ਸੂਈ ਹੈ ਦੋਸਤੋ, ਠੀਕ ਆ। ਤੇ ਜੇਰ ਪ੍ਰੋਪਰ ਪੈ ਗਈ ਸੀ ਜੀ ਆਪਣੇ ਆਪ?
ਹਾਂਜੀ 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 ਹਾਂਜੀ, ਜੇਰ ਜੂਰ ਸਭ ਕੁਝ ਓਕੇ ਪਿਆ।
ਠੀਕ ਹੈ, ਠੀਕ ਹੈ। ਆ ਕਰੋ ਚੈੱਕ ਵੀਰੋ, ਠੀਕ ਆ। ਤੇ ਮਿਲਕਿੰਗ ਜਿਹੜੀ ਆ ਦੋਸਤੋ ਨਾਰਮਲ ਇਸ ਵੈੜ ਨੇ ਵੀ ਕਰਾਈ ਜਾਣੀ ਆ, ਕੋਈ 12 14, 12 ਤੋਂ ਲੈ ਕੇ 14 ਲੀਟਰ ਤੱਕ ਵੀ ਕਰਾ ਸਕਦੀ ਆ। ਥੋੜ੍ਹਾ ਜਿਹਾ ਲਿੱਸੇ, ਕਿਉਂਕਿ ਪਸ਼ੂ ਕਈਆਂ ਥਾਵਾਂ ਤੋਂ ਸਾਂਭ ਸੰਭਾਲ ਦੇ ਵਿੱਚ ਘੱਟ ਆਉਂਦਾ ਪਸ਼ੂ, ਤੇ ਥੋੜ੍ਹੀ ਜਿਹੀ ਸੇਵਾ ਸੰਭਾਲ ਅੱਗੇ ਤੁਸੀਂ ਕਰਨੀ ਆ ਬਸ ਵੈੜ ਦੀ, ਤੇ ਜਿਹੜਾ ਦੁੱਧ ਹੈਗਾ ਨਾਰਮਲ ਗਰਮੀ ਭਰ ਜਿਹੜਾ ਦੋਸਤੋ ਤੁਸੀਂ ਚੁਵਾਈ ਲੈ ਸਕਦੇ, ਕਿਉਂਕਿ ਤਾਜ਼ੀ ਸੂਈ ਆ, ਕੱਲ੍ਹ ਦੀ ਸੂਈ ਆ, ਠੀਕ ਆ। ਮਗਰ ਜਿਹੜਾ ਮੇਲ ਕਾਫ ਆ, ਬੱਚਾ ਤੁਹਾਨੂੰ ਆਪਾਂ ਦਿਖਾਤਾ ਹੈ।
ਇਹ 8 ਦਿਨਾਂ ਨੂੰ ਇਹਨੇ ਪੂਰਾ ਸਰੀਰ ਸੂਰ ਸੈੱਟ ਕਰਨਾ ਵਾ। ਜੇ ਸੂਹ ਚ ਤੁਹਾਨੂੰ ਪਤਾ ਫਿਰ ਪਸ਼ੂ ਥੋੜਾ ਜਿਹਾ ਹੋ ਜਾਂਦਾ ਵਾ, ਲਿੱਸਾਪਣ ਵੀ ਨਜ਼ਰ ਆਉਂਦਾ।
ਹਾਂਜੀ, ਆਹ ਕਰੋ ਚੈੱਕ ਜੀ, ਠੀਕ ਆ। ਥਣ ਥੁਣ ਜਿਹੜੇ ਆ ਦੋਸਤੋ ਬਿਲਕੁਲ ਮੁੱਠੀ ਵਾਲਾ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂਗਾ। ਕਈ ਵਾਰ ਜੇਕਰ ਬਾਹਲਾ ਛੋਟਾ ਥਣ ਹੋਵੇ ਤਾਂ ਆਪਾਂ ਦੱਸਣ ਯੋਗ ਹਾਂ, ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ। ਤੇ ਇਹਦੀ ਵੀਰ ਡਿਮਾਂਡ ਫਿਰ ਕੀ ਕਰਦੇ ਲੈ ਦੇ?
ਡਿਮਾਂਡ ਇਹਦੀ ਭਾਵੇਂ ਆਪਾਂ 35 ਕਰ ਲਈਏ, 32,000 ਦੀ ਲਾਸਟ ਹੋ ਜਾਏਗੀ ਗਾਂ ਇਹ।
ਹਾਂਜੀ, 32 ਦੀ ਹੁੰਦੀ ਆ, ਠੀਕ ਆ,
ਹਾਂਜੀ ਹਾਂਜੀ, ਦੁੱਧ 12-13 ਲੀਟਰ, ਚੱਲ ਜ਼ਿਆਦਾ ਨਹੀਂ ਆਪਾਂ ਕਹਿੰਦੇ, 12-13 ਲੀਟਰ ਆਰਾਮ ਨਾਲ ਕੱਢੂਗੀ ਗਾਂ। ਥਣ ਥੁਣ ਚੰਗਾ ਲੱਗਾ, ਕੋਈ ਗੱਲ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ, ਓਦਾਂ ਜਿੱਦਾਂ ਮਰਜ਼ੀ ਬੈਠੇ ਰਹੋ।
ਬਿਲਕੁਲ ਜੀ। ਲਓ ਵੀ ਦੋਸਤੋ 35,000 ਡਿਮਾਂਡ ਕਰਾ ਲਓ, 32,000 ਦੀ ਜਿਹੜੀ ਆ ਲੈ ਦੇ ਹੋਵੇਗੀ, ਲਾਸਟ 32,000 ਦੀ ਆ, ਠੀਕ ਆ।
ਹਾਂਜੀ ਹਾਂਜੀ,
ਬਿਲਕੁਲ ਤਾਜ਼ੀ ਸੂਈ ਸਵਾਈ ਆ ਵੈੜ, ਅੱਗੇ ਦੋਸਤੋ ਪੂਰਾ ਗਰਮੀ ਭਰ ਚੱਲਣ ਵਾਲੀ ਆ। ਬਾਕੀ ਕਿਸੇ ਤਰ੍ਹਾਂ ਦੀ ਕੋਈ ਗਰਮੀ ਦੀ ਕਿਸੇ ਤਰ੍ਹਾਂ ਦੀ ਕੋਈ ਉਹ ਮੁਸ਼ਕਲ ਨਹੀਂ ਹੈਗੀ ਕਿ ਜਿੱਥੇ।
ਆਹ ਇੱਕ ਨਾ ਨਿੱਕੀ ਜਿਹੀ ਗੱਲ ਰਹਿ ਗਈ ਸੀ ਪਾਉਣ ਵਾਲੀ, ਆਪਾਂ ਪਾ ਦਈਏ।
ਹਾਂ ਆਹ ਦੱਸੋ ਜੀ।
ਇਹ ਨਾ ਆਹ ਗਾਂ ਦੇ ਥੋੜੀ ਜਿਹੀ ਸੱਟ ਲੱਗੀ ਏਦਾਂ, ਘੋੜਾ ਜਿਹਾ ਵੱਜ ਗਿਆ, ਘੋੜੇ ਤੇ ਪੈਰ ਰੱਖ ਲਿਆ, ਉਹ ਤਰ੍ਹਾਂ ਮਤਲਬ ਪੀੜ ਪੂੜ ਨਹੀਂ ਮਹਿਸੂਸ ਕਰਦੀ। ਮੈਂ ਕਿਸੇ ਵੀਰ ਨੇ ਦੂਰ, ਹਾਂ ਹਾਂ, ਆ ਗਿੱਟੇ ਦੇ, ਕਿਉਂਕਿ ਕਈ ਵੀਰ ਗਰੰਟੀ ਤੇ ਮੰਗਾ ਲੈਂਦੇ, ਫਿਰ ਮੁੜ ਕੇ ਪਰੇਸ਼ਾਨੀ ਨਾ ਕਿਸੇ ਗੱਲ ਦੀ, ਕਿਸੇ ਨੇ 200 ਕਿਲੋਮੀਟਰ ਤੋਂ ਆਉਣਾ ਹੋਵੇ ਤਾਂ ਅਗਲਾ ਆਖੇ ਤੂੰ ਦੱਸਿਆ ਨਹੀਂ ਆ।
ਇਹ ਖੁਰ ਦੇ ਉੱਪਰ ਲੱਗੀ, ਗਿੱਟੇ ਦੇ ਉੱਪਰ ਲੱਗੀ ਇੱਥੇ ਕਿ? ਹਾਂਜੀ, ਹਾਂ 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 ਹਾਂ, ਨਹੀਂ ਨਹੀਂ, ਇੱਥੇ ਤੇਲ ਲਗਾਇਆ, ਕਾਲਾ ਤੇਲ ਲਗਾਇਆ ਤਾਂ
ਹਾਂ ਪੀੜ, ਕਾਲਾ ਤੇਲ ਲਗਾਇਆ, ਕੋਈ ਗੱਲ ਨਹੀਂ ਹੈਗੀ ਪੀੜ ਪੂੜ ਵਾਲੀ ਏਡੀ, ਜ਼ਖਮ ਤੇ ਹੱਥ ਰੱਖਿਆ ਪੀੜ ਮਨਾਉਂਦੀ, ਉਦਾਂ ਨਹੀਂ ਕੋਈ ਗੱਲ ਹੈਗੀ।
ਠੀਕ ਆ ਜੀ। ਵੈਸੇ ਕੋਈ ਭੌੜਾ ਭੂੜਾ ਜਿਹਾ ਵਜ੍ਹਾ ਜਾਂ ਕੋਈ ਚੀਜ਼
ਹਾਂ ਬਾਕੀ ਤੋਰ ਕੇ ਵੇਖੀ ਆਪਾਂ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ।
ਆ? ਨਹੀਂ ਨਹੀਂ, ਕੋਈ ਲੱਤ ਜਾਂ ਕੋਈ ਦਬਾਉਂਦੀ ਨਹੀਂ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ।
ਹਾਂ ਹਾਂਜੀ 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 ਹਾਂਜੀ, ਆਪਣਾ ਦੱਸਣ ਦਾ ਫਰਜ਼ ਬਣਦਾ ਨਿੱਕੀ ਤੋਂ ਨਿੱਕੀ ਚੀਜ਼ ਨਾ।
ਹਾਂਜੀ ਹਾਂਜੀ।
ਹਾਂਜੀ
ਇਸ ਤੋਂ ਬਾਈ ਸੋਨੂੰ ਵੀਰ ਲਾਸਟ ਤੇ ਇਹ ਵੈੜ ਆ, ਇਹ ਵੀ ਗੱਭਣੀ ਹੈ ਜੀ?
ਹਾਂਜੀ, ਇਹ ਗੱਭਣੀ, ਇਹ ਨਾ ਹੁਣੇ ਆਈ ਆਪਣੇ ਕੋਲ, ਤੇ ਉਹ ਥੋੜਾ ਜਿਹਾ ਤਾਂ ਕਰਕੇ ਡਰਦੀ ਹੋਣੀ, ਦੋ ਚਾਰ ਜਾਣੇ ਲਾ ਕੇ ਇਕੱਠੇ ਹੋ ਜਾਣ ਫਿਰ ਥੋੜਾ ਜਿਹਾ ਹੋ ਜਾਂਦਾ, ਉਸ ਤਰ੍ਹਾਂ ਗੱਲ ਨਹੀਂ ਕੋਈ ਵੀ ਹੈਗੀ।
ਹਾਂਜੀ, ਕੋਈ ਗੱਲ ਨਹੀਂ, ਠੀਕ ਆ।
ਹਾਂ ਹੁਣੇ ਆਈ ਆਪਣੇ ਕੋਲ। ਹਾਂਜੀ
ਇਹ ਵੀ ਜਿਹੜੀ ਦੋਸਤੋ ਹੁਣੇ ਜਸਟ ਅੱਜ 11 ਮਾਰਚ ਨੂੰ ਵੀਰ ਦੇ ਕੋਲ ਹੁਣੇ ਗੱਡੀ ਤੋਂ ਲੱਥੀ ਆ ਵੈੜ, ਠੀਕ ਆ, ਨਵੀਂ ਹੁਣੇ ਆਈ ਆ। ਤੇ ਵੈੜ ਤਕਰੀਬਨ ਹਜੇ ਸੂਣ ਵਾਲੀ ਆ, ਅੱਗੇ ਦਿਨ ਲੈ ਜਾਂਦੀ ਆ।
ਹਾਂਜੀ,
ਤੇ ਕਿੰਨੇ ਕੁ ਦਿਨ ਦੀ ਸੰਭਾਵਨਾ ਪਈ ਅੱਗੇ ਲੈ ਕੇ ਜਾਂ ਦੱਸਿਆ ਕੁਛ?
ਦਿਨ ਹਜੇ ਮਤਲਬ 5-4 ਦਿਨ ਲੈ ਜੂਗੀ ਹਜੇ, ਢਿੱਲਾਂ ਢੁੱਲਾਂ ਚੱਜ ਨਾਲ ਕੱਢੂਗੀ ਆਵੇ।
ਆਹ ਠੀਕ ਆ।
ਹਾਂ
ਥਣ ਥੁਣ ਬਹੁਤ ਵਧੀਆ ਲੱਗਾ ਮੋਟਾ ਇਹਨੂੰ ਜੀ, ਠੀਕ ਆ।
ਹਾਂਜੀ,
ਸੂਆ ਦੂਜਾ ਕਿ ਤੀਜਾ ਸੂਣ ਜਾ ਰਹੀ?
ਇਹ ਦੂਜੇ ਲਾ ਲਓ ਤੀਜੇ ਲਾ ਲਓ, ਘਰ ਵਾਲੇ ਦੂਜਾ ਹੀ ਕਹਿੰਦੇ ਆ।
ਘਰ ਵਾਲਾ ਤੇ ਹਰ ਕੋਈ ਦੂਜਾ ਕਹਿੰਦੇ ਆ।
ਹਾਂਜੀ ਹਾਂਜੀ, ਤੀਜੇ ਲਾ ਲਓ, ਬਾਕੀ ਆਪਦੀ ਸਮਝ ਨਾਲ ਕੋਈ ਵੀ ਵੀਰ ਕਰ ਸਕਦਾ ਵਾ।
ਹਾਂਜੀ ਹਾਂਜੀ, ਤੀਜੇ ਸੂਬੇ ਚਲੋ ਮੰਨ ਕੇ ਲੈ ਕੇ ਜਾ ਸਕਦਾ।
ਹਾਂਜੀ ਹਾਂਜੀ,
ਖੋਲ੍ਹ ਕੇ ਵੀਰ ਦਿਖਾ ਦਈਏ ਇਹਨੂੰ ਵੀ, ਠੀਕ ਆ। ਤੀਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ, ਬੇਸ਼ੱਕ ਸਿੰਗ ਹੈਗੇ ਆ, ਠੀਕ ਹੈ, ਨਾਲ ਸਿੰਗਾਂ ਦੀ ਬਣਤਰ ਵੀ ਵੇਖ ਲਓ, ਬਾਕੀ ਫੇਸ ਕੁਆਲਿਟੀ ਦੇਖ ਲਓ, ਹਵਾਨਾ ਦੇਖ ਲਓ, ਠੀਕ ਆ। ਥਣ ਥੁਣ ਵੀ ਜਿਹੜਾ ਆਹ ਦੇਖੋ ਜੀ,
ਇੱਕੇ ਦਮ ਉੱਪਰੇ ਥਾਂ ਤੇ ਆ ਕੇ ਪਸ਼ੂ ਥੋੜਾ ਚਿਰ ਕਰਦਾ ਹੀ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਇਹ ਵੀ ਵਹਿੜ ਜਿਹੜੀ ਆ ਦੋਸਤੋ ਵਿਕਾਊ ਆ। ਤੇ ਇੱਕ ਸੋਨੂੰ ਵੀਰ, ਇਹਦਾ ਮੁੱਲ ਡਿਮਾਂਡ ਕੀ ਕਰਦੇ ਆ ਅੱਜ?
ਮੁੱਲ ਇਹਦਾ ਆਪਾਂ 34 ਕਰ ਲਈਏ, 35 ਕਰ ਲਈਏ।
ਹਾਂਜੀ।
ਇਹ ਆਪਾਂ 33,000 ਰੁਪਏ ਦੀ ਦੇ ਦਾਂਗੇ। ਹਾਂਜੀ, 33 ਦੀ ਦੇ ਦਾਂਗੇ।
33,000 ਦੇ।
ਦੁੱਧ ਇਹ ਵੀ 15-14 ਲੀਟਰ ਆਰਾਮ ਨਾਲ ਕੱਢਦੀ ਆ।
ਠੀਕ ਹੈ ਵੀਰੇ। ਦੇਊਗੀ ਜੀ, ਦੇਊਗੀ।
15 ਤੋਂ ਪਲੱਸ ਹੀ ਦਊਗੀ, ਉਤਰਾ ਘਰ ਵਾਲੇ ਤੇ 16-17 ਲੀਟਰ ਹੀ ਕਹੀ ਜਾਂਦੇ ਆ।
ਹਾਂਜੀ ਹਾਂਜੀ।
15 ਲੀਟਰ 14 ਆਰਾਮ ਨਾਲ ਕੱਢਣਾ ਚਾਹੀਦਾ।
ਲਓ ਵੀ ਦੋਸਤੋ, ਵੀਰ ਨੇ ਰੇਟ ਦੱਸਤਾ, ਭਾਅ ਪੜਤਾ ਦੱਸਤਾ। ਅੱਗੇ ਤੁਸੀਂ ਵੇਖ ਲਿਓ, ਹਵਾਨਾ ਜਿਹੜਾ ਤਕਰੀਬਨ ਹਜੇ ਸੁੰਦੀ ਨਹੀਂ, ਠੀਕ ਆ। ਤੇ ਜੇਕਰ 2-4 ਦਿਨ ਜਾਂ 5 ਦਿਨ, ਹਫਤਾ ਨੇੜੇ ਤੇੜੇ ਲੈ ਜੇ ਤੇ ਫਿਰ ਹਵਾਨਾ ਤੁਸੀਂ ਹੋਰ ਵੇਖ ਸਕਦੇ ਹੋ। ਤਕਰੀਬਨ ਹਜੇ ਢਿੱਲ ਢੁੱਲ ਕਾਫੀ ਜ਼ਿਆਦਾ ਦਿਖਾਉਂਦੀ ਆ, ਠੀਕ ਆ। ਬਾਕੀ ਥਣ ਥੁਣ ਦਾ ਸਾਈਜ਼ ਚੰਗਾ, ਠੀਕ ਆ। ਪੱਧਰ ਜਿਹੜਾ ਲੇਵਾ, ਕਿਸੇ ਤਰ੍ਹਾਂ ਦੀ ਕੋਈ ਭਲ ਨਹੀਂ ਹੈਗੀ, ਭਲਾਂ ਭੁਲਾਂ ਦੇ ਵਿੱਚ ਨਹੀਂ ਹੈਗੀ ਵੀ, ਬਿਲਕੁਲ ਜਿਹੜਾ ਦੋਸਤੋ ਨਿੱਗਰ ਲੇਵਾ ਜੋ ਹੁਣ ਬਿਲਕੁਲ ਮੌਕੇ ਤੇ ਹੈ, ਠੀਕ ਆ। ਸੋਨੂੰ ਵੀਰ, ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ।
ਹਾਂਜੀ, 9815082415 ਜੀ।
ਠੀਕ ਆ।
9815082415।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਸੋਨੂੰ। ਖਾਸ ਤੌਰ ਤੇ ਵਿਜ਼ਿਟ ਤੁਹਾਨੂੰ ਜਿਹੜੀ ਪਿੰਡ ਦੁੱਗਲਵਾਲਾ ਦੇ ਵਿੱਚ ਕਰਨੀ ਪਵੇਗੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ। ਜ਼ਿਆਦਾਤਰ ਇੱਥੇ ਜਿਹੜਾ ਦੋਸਤੋ ਵਹਿੜਾਂ ਆਉਂਦੀਆਂ ਰਹਿੰਦੀਆਂ ਨੇ ਸਮੇਂ-ਸਮੇਂ ਨਾਲ, ਜਿਹੜਾ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।